ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਸ ਵਿਸ਼ੇ 'ਤੇ ਗੱਲ ਕਰਨ ਜਾ ਰਹੇ ਹਾਂ ਉਹ ਬੜਾ ਯੂਨੀਕ ਜਿਹਾ ਵਿਸ਼ਾ। ਅੱਜ ਆਪਾਂ ਗੱਲ ਕਰਾਂਗੇ ਸਾਡੇ mind ਦੇ ਉੱਤੇ। ਸਾਡਾ mind ਕਿਸ ਕਿਸਮ ਦਾ ਹੈ? ਸਾਡੇ mind ਨੂੰ ਕਿਹਾ ਜਾਂਦਾ ਹੈ ਕਿ ਦੋ ਕਿਸਮ ਦਾ mind ਪਾਇਆ ਜਾਂਦਾ, ਇੱਕ subconscious mind ਅਤੇ ਦੂਜਾ consiance mind। ਸੋ ਆਪਾਂ ਗੱਲ ਕਰਾਂਗੇ ਦੋਸਤੋ, ਇਹ ਦੋਨੋਂ ਕਿਸ ਤਰ੍ਹਾਂ ਦੇ ਹੁੰਦੇ ਨੇ ਅਤੇ ਕੀ ਕੰਮ ਕਰਦੇ ਨੇ, ਕਿਵੇਂ ਇਹਨਾਂ ਦਾ ਕੰਮ ਸ਼ੁਰੂ ਹੁੰਦਾ ਅਤੇ ਕਿਵੇਂ ਖਤਮ ਹੁੰਦਾ। ਸੋ subconscious mind ਅਤੇ consiance mind, ਅਵਚੇਤਨ ਮਨ ਅਤੇ ਚੇਤਨ ਮਨ, ਜੋ ਹਰ ਇੱਕ ਇਨਸਾਨ ਦੇ ਅੰਦਰ ਮੌਜੂਦ ਹੁੰਦਾ, ਬਸ ਲੋੜ ਆ ਸਾਨੂੰ ਪਛਾਣਨ ਦੀ। ਚੇਤਨ ਮਨ, subconscious mind ਦਾ ਕੰਮ ਹੁੰਦਾ ਸੋਚਣਾ, ਜੋ ਸਾਡੇ ਦਿਮਾਗ ਵਿੱਚ 24 ਘੰਟੇ ਵਿਚਾਰ ਚੱਲਦੇ ਆ। ਅਸੀਂ ਹਮੇਸ਼ਾ ਹੀ ਕੁਝ ਨਾ ਕੁਝ ਸੋਚਦੇ ਹਾਂ ਕਿ ਮੇਰੇ ਨਾਲ ਇੱਦਾਂ ਹੋ ਜਾਵੇ ਜਾਂ ਮੇਰੇ ਨਾਲ ਐਵੇਂ ਦਾ ਕੁਝ ਨਾ ਹੋ ਜਾਵੇ, ਜਾਂ ਫਿਰ ਦੂਸਰੇ ਇਨਸਾਨ ਨੂੰ ਆਹ ਚੀਜ਼ ਮਿਲ ਗਈ ਅਤੇ ਮੈਨੂੰ ਮਿਲੀ ਨਹੀਂ, ਮੈਨੂੰ ਉਹ ਕਿਉਂ ਨਹੀਂ ਮਿਲਿਆ। ਬਸ ਇਹੀ ਸਾਡੇ ਦਿਮਾਗ ਵਿੱਚ ਹਮੇਸ਼ਾ ਚੱਲਦਾ ਰਹਿੰਦਾ। ਉਸਦਾ ਸਰੀਰ ਕਿੰਨਾ ਸੋਹਣਾ, ਉਸਦੇ ਕੱਪੜੇ ਕਿੰਨੇ ਸੋਹਣੇ ਨੇ, ਮੇਰੇ ਕਿਉਂ ਨਹੀਂ, ਮੇਰੇ ਨਾਲ ਆਹ ਘਟਨਾ ਨਾ ਹੋ ਜਾਵੇ ਜਾਂ ਫਿਰ ਮੇਰੇ ਨਾਲ ਕੁਝ ਇੱਦਾਂ ਦਾ ਨਾ ਵਾਪਰ ਜਾਵੇ ਜੋ ਮੇਰੇ ਲਈ ਠੀਕ ਨਾ ਹੋਵੇ। ਹੋਰ ਵੀ ਬਹੁਤ ਕੁਝ ਸਾਡਾ ਚੇਤਨ ਮਨ, consiance mind ਇਹ ਸੋਚਦਾ ਰਹਿੰਦਾ। ਮੈਕਸੀਮਮ ਟਾਈਮ ਇਹ ਦਿਮਾਗ ਨੈਗੇਟਿਵ ਥੋਟ ਹੀ ਸੋਚਦਾ, ਪਰ ਹਮੇਸ਼ਾ ਨਹੀਂ, ਕਈ ਵਾਰ ਇਹ ਪੋਜ਼ੀਟਿਵ ਵੀ ਸੋਚਦਾ, ਬਸ ਇਸ ਦੀ ਸੈਟਿੰਗ ਕਰਨ ਦੀ ਜ਼ਰੂਰਤ ਹੁੰਦੀ ਆ। ਜਦੋਂ ਕਿ ਅਵਚੇਤਨ mind, ਜੋ ਅਵਚੇਤਨ mind ਆ, ਜਿਸ ਨੂੰ subconscious mind ਵੀ ਕਹਿ ਦਿੰਦੇ ਆ, ਉਸ ਦਾ ਕੰਮ ਸੋਚਣਾ ਨਹੀਂ, ਸਾਡੇ ਵਿਚਾਰਾਂ ਨੂੰ ਕਲੈਕਟ ਕਰਕੇ, ਇਕੱਠਾ ਕਰਕੇ ਉਸ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਪ੍ਰਦਰਸ਼ਿਤ ਕਰਨਾ ਹੁੰਦਾ, ਜਾਂ ਕਹਿ ਲਈਏ ਕਿ ਉਸ ਨੂੰ ਸੱਚ ਕਰ ਦੇਣਾ। ਹੁਣ ਮਨ ਵਿੱਚ ਬਹੁਤ ਸਾਰੇ ਸਵਾਲ ਪੈਦਾ ਹੋਣਗੇ ਕਿ ਬੰਦੇ ਦਾ ਸਰੀਰ ਇੱਕ ਅਤੇ ਦਿਮਾਗ ਦੋ ਕਿਵੇਂ ਹੋ ਸਕਦੇ ਨੇ, ਅਤੇ ਦੂਜਾ ਅਗਰ ਇਹ ਦੋ ਵੀ ਹਨ ਤਾਂ ਸਾਡੇ ਵਿਚਾਰਾਂ ਨੂੰ ਪ੍ਰੈਕਟੀਕਲ ਜਾਂ ਸੱਚ ਕਿਵੇਂ ਕਰ ਸਕਦਾ ਹੈ। ਇੱਦਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ ਸਾਡੇ ਜ਼ਿਹਨ ਦੇ ਵਿੱਚ ਪੈਦਾ ਹੋ ਜਾਣਗੇ, ਇਸ ਵਿਸ਼ੇ 'ਤੇ ਗੱਲ ਕਰਦਿਆਂ ਪੈਦਾ ਹੋ ਹੀ ਜਾਂਦੇ ਨੇ। ਹੁਣ ਜੇ ਮੈਂ ਇਹ ਗੱਲ ਕਹਾਂ ਕਿ ਸਾਡੇ subconscious mind ਦੇ ਵਿੱਚ, ਅਵਚੇਤਨ ਦਿਮਾਗ ਵਿੱਚ ਇੰਨੀ ਤਾਕਤ ਆ ਕਿ ਉਹ ਤੁਹਾਡਾ ਕੋਈ ਵੀ ਗੋਲ ਅਚੀਵ ਕਰਨ ਜਾਂ ਕੋਈ ਵੀ ਇੱਦਾਂ ਦਾ ਏਮ, ਕੋਈ ਵੀ ਟੀਚਾ ਜੋ ਤੁਸੀਂ ਮਿੱਥਿਆ ਸੀ, ਉਹ ਸਕਾਰਾਤਮਕ ਰੂਪ ਦੇ ਵਿੱਚ ਉਸ ਨੂੰ ਪੂਰਾ ਕਰਨ ਵਿੱਚ ਤੁਹਾਡੀ ਮਦਦ ਕਰਦਾ, ਤੁਹਾਡੀ ਹੈਲਪ ਕਰਦਾ। ਜੇ ਮੈਂ ਇਹ ਵੀ ਕਹਾਂ ਕਿ subconscious mind, ਅਵਚੇਤਨ ਮਨ ਤੁਹਾਡੀਆਂ ਲਾ ਇਲਾਜ ਬਿਮਾਰੀਆਂ ਨੂੰ ਠੀਕ ਕਰ ਸਕਦਾ, ਤਾਂ ਇਹ ਕਹਿਣਾ ਵੀ ਬਿਲਕੁਲ ਗਲਤ ਨਹੀਂ ਹੋਵੇਗਾ। ਪਰ ਹੁਣ ਇਹ ਸਵਾਲ ਉੱਠਦਾ ਕਿ ਕਿਵੇਂ ਮਨੁੱਖੀ ਜੀਵਨ ਵਿੱਚ ਬਹੁਤ ਸਵਾਲ ਉੱਠਦੇ ਨੇ, ਪਰ ਦੋਸਤੋ ਉਹਨਾਂ ਦੇ ਜਵਾਬ ਵੀ ਹੁੰਦੇ ਨੇ।
ਜੇ ਆਪਾਂ ਗੱਲ ਕਰੀਏ subconscious mind ਦੀ, ਤਾਂ subconscious mind ਨੂੰ ਜੇ ਕਮਾਂਡ ਦਿੱਤੀ ਜਾਵੇ ਤਾਂ ਇਹ ਹਰ ਮੁੱਦੇ ਨੂੰ, ਹਰ ਬਿਮਾਰੀ ਨੂੰ ਇਹ ਠੀਕ ਕਰ ਸਕਦਾ। ਇਸ ਤਰ੍ਹਾਂ ਦਾ ਜੋ ਰਿਸਰਚ ਹੋਈ ਆ, ਉਹਨਾਂ ਦਾ ਕਹਿਣਾ ਹੈ। ਪਰ ਜੇ ਆਪਾਂ ਆਪਣੇ ਸੈਲਫ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਸੈਲਫ ਐਕਸਪੀਰੀਅੰਸ ਦੇ ਵਿੱਚ ਵੀ ਇਹੀ ਅਸੀਂ ਆਪਣਾ ਇਹ ਟੀਚਾ ਜੋ ਮਿੱਥਿਆ ਸੀ, ਉਹ ਅਸੀਂ ਅਚੀਵ ਕਰਨ ਦੇ ਵਿੱਚ ਜ਼ਰੂਰ ਕਾਮਯਾਬ ਹੋਏ ਹਾਂ। ਸੋ ਅੱਗੇ ਅਗਰ ਗੱਲ ਕਰੀਏ ਕਿ ਆਪਾਂ subconscious mind ਅਤੇ consiance mind ਦੀ, consiance mind ਦੋਸਤੋ ਹਮੇਸ਼ਾ ਸੋਚਦਾ ਰਹਿੰਦਾ। ਉਹਨੇ ਨੈਗੇਟਿਵ ਵੀ, ਪੋਜ਼ੀਟਿਵ ਵੀ, ਇੱਧਰ ਦੀਆਂ ਉੱਧਰ ਦੀਆਂ ਗੱਲਾਂ ਜੋ ਬਿਨਾਂ ਕਿਸੇ ਕੰਮ ਤੋਂ ਨੇ, ਬਿਨਾਂ ਕਿਸੇ ਮਤਲਬ ਤੋਂ ਨੇ, ਸਿਰਫ ਟਾਈਮ ਪਾਸ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਵਾ ਦੇ ਵਿੱਚ ਮਹਿਲ ਬਣਾਉਣਾ, ਹਵਾ ਦੇ ਵਿੱਚ ਮਹਿਲ ਬਣਾਉਣ ਵਾਲੀਆਂ ਗੱਲਾਂ consiance mind ਸੋਚਦਾ ਰਹਿੰਦਾ, ਪਰ subconscious mind ਇਸ ਦੇ ਬਿਲਕੁਲ ਹੀ ਉਲਟ ਹੈ ਚੱਲਦਾ। ਜੇ ਆਪਾਂ ਗੱਲ ਕਰੀਏ ਅਵਚੇਤਨ ਮਨ ਦੀ, ਅਵਚੇਤਨ ਮਨ ਨੂੰ ਤੁਹਾਨੂੰ ਕਮਾਂਡ ਦੇਣੀ ਪੈਣੀ ਆ। ਤੁਸੀਂ ਇਸ ਨੂੰ ਕਿਵੇਂ ਕਮਾਂਡ ਦੇਣੀ ਆ ਜਾਂ ਇਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ, ਜੇ ਤੁਸੀਂ ਇਸ ਨੂੰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ, ਤਾਂ ਅਸੀਂ ਨੈਕਸਟ ਵੀਡੀਓ ਇਸ ਨੂੰ ਕਿੱਦਾਂ ਸਕਾਰਾਤਮਕ ਰੂਪ ਦੇ ਵਿੱਚ ਲਿਆਇਆ ਜਾਵੇ, ਕਿਸ ਤਰ੍ਹਾਂ ਇਸ ਨਾਲ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਨੂੰ ਚੰਗੀ ਬਣਾ ਸਕਦੇ ਹਾਂ। ਸੋ ਬਹੁਤ ਸਾਰੀਆਂ ਗੱਲਾਂ ਦੋਸਤੋ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਕਾਬੂ ਦੇ ਵਿੱਚ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਕਾਬੂ ਕਰਨ ਦੇ ਲਈ ਅਵਚੇਤਨ ਮਨ ਦਾ ਸਹਾਰਾ ਲੈ ਸਕਦੇ ਹਾਂ। ਇਸ ਦੀ ਹੈਲਪ ਦੇ ਨਾਲ ਅਸੀਂ ਇਹ ਸਾਰੀਆਂ ਪੂਰੀਆਂ ਕਰ ਸਕਦੇ ਹਾਂ। ਪਰ ਅਗਰ ਇਸ ਦੀ ਵਰਤਣ ਦੀ ਜਾਂ ਇਸ ਨੂੰ ਸਕਾਰਾਤਮਕ ਰੂਪ ਦੇ ਵਿੱਚ, ਪ੍ਰੈਕਟੀਕਲ ਰੂਪ ਦੇ ਵਿੱਚ ਲਿਆਉਣ ਲਈ ਗਲਤ ਵਿਧੀਆਂ ਦਾ ਇਸਤੇਮਾਲ ਕਰਾਂਗੇ ਤਾਂ ਇਸ ਦੇ ਨਕਾਰਾਤਮਕ ਰੂਪ ਵੀ ਦੇਖਣੇ ਪੈ ਸਕਦੇ ਨੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਸ ਦੀਆਂ ਵਿਧੀਆਂ ਵੀ ਦੱਸੀਏ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਰੂਪ ਜ਼ਰੂਰ ਦੱਸਿਓ, ਤਾਂ ਅਸੀਂ ਬਿਲਕੁਲ ਇਸ ਵਿਸ਼ੇ ਦੇ ਉੱਤੇ ਅਗਲੀ ਵੀਡੀਓ ਲੈ ਕੇ ਆਵਾਂਗੇ। ਸੋ ਦੋਸਤੋ, ਤੁਹਾਨੂੰ ਇਹ ਇਨਫੋਰਮੇਸ਼ਨ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜਾਂ ਲਾਈਕ ਕਰਕੇ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਵੀ motivation ਮਿਲ ਸਕੇ। ਸੋ ਮਿਲਦੇ ਹਾਂ ਫਿਰ ਦੋਸਤੋ ਅਗਲੀ ਵੀਡੀਓ ਦੇ ਵਿੱਚ। Thank you ਦੋਸਤੋ।